ਵਾਹਿਗੁਰੂ ਜੀ। ਗੁਰੂ ਅਰਜਨ ਦੇਵ ਜੀ ਦੇ ਸ਼ਬਦ। ਪ੍ਰਭ ਕੀ ਆਗਿਆ ਆਤਮ ਹਤਾਵੇ, ਜੀਵਨ ਮੁਕਤੀ ਸੋ ਕਹਾਵੇ। ਅਰਥ: ਜੋ ਮਨੁੱਖ ਪ੍ਰਭ ਦੀ ਰਜ਼ਾ ਨੂੰ ਮਨ ਵਿੱਚ ਮਿੱਠੀ ਕਰਕੇ ਮੰਨਦਾ ਹੈ, ਉਹੀ ਜਿਉਂਦੇ ਜੀ ਮੁਕਤ ਅਖਵਾਉਂਦਾ ਹੈ ਜੀ। ਜਬ ਲਾਗੇ ਮੇਰੀ ਮੇਰੀ ਕਰੇ, ਤਬ ਲਾਗੋ ਕਾਜ ਏਕ ਨਾਹੀ ਸਰੇ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਅਰਥ: ਜਦ ਤੱਕ ਬੰਦਾ ਲੋਭ ਵਸ ਹੋ ਕੇ ਮੇਰੀ ਮੇਰੀ ਕਰਦਾ ਰਹਿੰਦਾ ਹੈ, ਤਦ ਤੱਕ ਇਸ ਦਾ ਇੱਕ ਵੀ ਕੰਮ ਨਹੀਂ ਸੁਰਦਾ। ਜਦੋਂ ਇਸ ਦੀ ਇਹ ਵਾਸਨਾ ਮਿਟ ਜਾਂਦੀ ਹੈ, ਤਦੋਂ ਪ੍ਰਭੂ ਜੀ ਹਿਰਦੇ ਵਿੱਚ ਵਸ ਕੇ ਜੀਵਨ ਮਨੋਰਥ ਪੂਰਾ ਕਰ ਦਿੰਦੇ ਹਨ ਜੀ। ਤੇਰਾ ਕੀਆ ਮੀਠਾ ਲਾਗੇ, ਹਰਿ ਨਾਮ ਪਦਾਰਥ ਨਾਨਕ ਮਾਂਗੇ। ਅਰਥ: ਹੇ ਪ੍ਰਭੂ, ਇਹ ਤੇਰੇ ਮਿਲਾਏ ਹੋਏ ਗੁਰੂ ਦੀ ਮਿਹਰ ਹੈ ਕਿ ਮੈਨੂੰ ਤੇਰਾ ਕੀਤਾ ਹੋਇਆ ਹਰੇਕ ਕੰਮ ਚੰਗਾ ਲੱਗ ਰਿਹਾ ਹੈ ਤੇ ਤੇਰਾ ਦਾਸ ਨਾਨਕ ਤੇਰੇ ਪਾਸੋਂ ਸਭ ਤੋਂ ਕੀਮਤੀ ਵਸਤ ਤੇਰਾ ਨਾਮ ਮੰਗ ਰਿਹਾ ਹੈ ਜੀ। ਸੋਈ ਕਰਾਏ ਜੋ ਤੁਧੁ ਭਾਵੇ, ਮੋਹਿ ਸਿਆਣਪ ਕੁਛ ਨ ਆਵੇ। ਅਰਥ: ਹੇ ਪ੍ਰਭੂ ਪਾਤਸ਼ਾਹ, ਤੂੰ ਮੇਰੇ ਤੋਂ ਉਹੀ ਕੰਮ ਕਰਵਾਇਆ ਕਰ ਜੋ ਤੈਨੂੰ ਚੰਗਾ ਲੱਗਦਾ ਹੈ। ਮੈਨੂੰ ਕੋਈ ਅਕਲ ਦੀ ਗੱਲ ਕਰਨੀ ਨਹੀਂ ਆਉਂਦੀ ਜੀ। ਭਲੀ ਸੁਹਾਵੀ ਛਾਪਰੀ ਜਾ ਮਾਹਿ ਗੁਣ ਗਾਏ, ਕਿਤ ਹੀ ਕਾਮੇ ਨਾ ਧਿਆਉ ਹਰਿ ਜਿਤੁ ਹਰਿ ਬਿਸਰਾਏ। ਅਰਥ: ਉਹ ਕੁੱਲੀ ਚੰਗੀ ਹੈ ਜਿਸ ਵਿੱਚ ਰਹਿਣ ਵਾਲਾ ਮਨੁੱਖ ਪ੍ਰਭੂ ਦੇ ਗੁਣ ਗਾਉਂਦਾ ਰਹਿੰਦਾ ਹੈ, ਪਰ ਉਹ ਪੱਕੇ ਮਹਿਲ ਕਿਸੇ ਕੰਮ ਨਹੀਂ ਜਿਸ ਵਿੱਚ ਵਸਣ ਵਾਲਾ ਮਨੁੱਖ ਪਰਮਾਤਮਾ ਨੂੰ ਭੁਲਾ ਦਿੰਦਾ ਹੈ ਜੀ। ਆਪੋ ਤਿਆਗੀਏ ਹੋਈਏ ਸਭ ਰੈਣਾ, ਜੀਵਤਿਆਂ ਇਉ ਮਰੀਏ। ਅਰਥ: ਆਪਾ ਭਾਵ ਛੱਡ ਕੇ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਜਿਉਂਦੇ ਜੀ ਮਰ ਜਾਈਦਾ ਹੈ, ਭਾਵ ਇਸ ਦੁਨੀਆ ਤੋਂ ਨਿਰਮੋਹ ਹੋ ਜਾਈਦਾ ਹੈ ਜੀ। ਮੇਰੇ ਸਾਹਿਬ ਤੂੰ ਮੈਂ ਮਾਨ ਨਿਮਾਣੀ, ਅਰਦਾਸ ਕਰੀ ਪ੍ਰਭ ਆਪਣੇ ਆਗੇ, ਸੁਣ ਸੁਣ ਜੀਵਾ ਤੇਰੀ ਬਾਣੀ। ਅਰਥ: ਹੇ ਮੇਰੇ ਮਾਲਕ, ਮੁਝ ਨਿਮਾਣੀ ਦਾ ਤੂੰ ਹੀ ਮਾਣ ਹੈ। ਹੇ ਪ੍ਰਭੂ, ਮੈਂ ਤੇਰੇ ਅੱਗੇ ਅਰਜ਼ੋਈ ਕਰਦਾ ਹਾਂ, ਮਿਹਰ ਕਰ। ਤੇਰੀ ਸਿਫ਼ਤ ਸਲਾਹ ਦੀ ਬਾਣੀ ਸੁਣ ਸੁਣ ਕੇ ਮੈਂ ਆਤਮਿਕ ਜੀਵਨ ਹਾਸਲ ਕਰਦਾ ਰਹਾਂ ਜੀ। ਆਵਤ ਅਕੇਲਾ ਜਾਤ ਅਕੇਲਾ, ਹਮ ਤੁਮ ਸਾਂਗੇ ਝੂਠੇ ਸਭ ਬੋਲਾ। ਅਰਥ: ਜੀਵ ਇਸ ਸੰਸਾਰ ਵਿੱਚ ਇਕੱਲਾ ਹੀ ਆਉਂਦਾ ਹੈ ਅਤੇ ਇੱਥੋਂ ਇਕੱਲਾ ਹੀ ਤੁਰ ਜਾਂਦਾ ਹੈ। ਸੰਸਾਰੀ ਸਾਥੀਆਂ ਨਾਲ ਸਾਥ ਨਿਭਾਉਣ ਵਾਲੇ ਸਾਰੇ ਬੋਲ ਹੀ ਝੂਠੇ ਹੋ ਜਾਂਦੇ ਹਨ। ਗੁਰ ਕੇ ਭਾਣੇ ਜੋ ਚਲੇ ਦੁਖ ਨ ਪਾਵੇ ਕੋਇ। ਅਰਥ: ਜਿਹੜਾ ਵੀ ਮਨੁੱਖ ਗੁਰੂ ਦੇ ਹੁਕਮ ਵਿੱਚ ਰਹਿੰਦਾ ਹੈ, ਭਾਵ ਗੁਰੂ ਦੇ ਉਪਦੇਸ਼ ਅਨੁਸਾਰ ਜੀਵਨ ਬਤੀਤ ਕਰਦਾ ਹੈ, ਉਹ ਕਦੇ ਵੀ ਦੁੱਖ ਨਹੀਂ ਪਾਉਂਦਾ ਹੈ ਜੀ।
ਰਾਖੋ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਅਰਥ: ਹੇ ਮੇਰੇ ਪਿਤਾ ਪਰਮੇਸ਼ਰ, ਮੈਨੂੰ ਗੁਣਹੀਣ ਨੂੰ ਬਚਾ ਲੈ। ਸਾਰੇ ਗੁਣ ਤੇਰੇ ਵੱਸ ਵਿੱਚ ਹਨ, ਜਿਸ ਤੇ ਮਿਹਰ ਕਰੇ ਉਸੇ ਨੂੰ ਹੀ ਮਿਲਦੇ ਹਨ। ਮੈਨੂੰ ਵੀ ਆਪਣੇ ਗੁਣ ਬਖਸ਼ ਤੇ ਔਗੁਣਾਂ ਤੋਂ ਬਚਾ ਲੈ ਜੀ। ਦਇਆ ਕਰੋ ਬਸੋ ਮਨ ਆਏ, ਮੋਹਿ ਨਿਰਗੁਣ ਲੀਜੈ ਲੜ ਲਾਏ। ਅਰਥ: ਹੇ ਪ੍ਰਭੂ, ਮੇਰੇ ਤੇ ਮਿਹਰ ਕਰ, ਮੇਰੇ ਮਨ ਵਿੱਚ ਆ ਵਸ ਅਤੇ ਮੈਨੂੰ ਗੁਣਹੀਣ ਨੂੰ ਆਪਣੇ ਲੜ ਲਾ ਲੈ ਜੀ। ਜਿਸ ਪਾਪੀ ਕੋ ਮਿਲੇ ਨ ਢੋਈ, ਸਰਨੀ ਆਵੇ ਤਾਂ ਨਿਰਮਲ ਹੋਈ। ਅਰਥ: ਜਿਸ ਪਾਪੀ ਨੂੰ ਹੋਰ ਕਿਤੇ ਆਸਰਾ ਨਹੀਂ ਮਿਲਦਾ, ਜੇ ਉਹ ਸਤਿਗੁਰਾਂ ਦੀ ਸ਼ਰਨ ਵਿੱਚ ਆ ਜਾਵੇ ਤਾਂ ਉਹ ਪਵਿੱਤਰ ਜੀਵਨ ਵਾਲਾ ਬਣ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Please subscribe, like, comment. Thank you.